ਦੇਖੋ, ਗੱਲ ਹੈ ਯੁੱਧ ਨਸ਼ਿਆਂ ਵਿਰੁੱਧ, ਆਪਰੇਸ਼ਨ ਪ੍ਰਹਾਰ। ਹੁਣ ਪੰਜਾਬ ਦੇ ਲੋਕਾਂ ਨੇ ਦੋ ਹਜ਼ਾਰ ਸਤਾਈ ਦੇ ਵਿੱਚ ਇੱਕ ਆਪਰੇਸ਼ਨ ਚਲਾਉਣਾ ਹੈ, ਯੁੱਧ ਝਾੜੂ ਵਿਰੁੱਧ। ਸੋ ਕਹਿਣ ਦਾ ਮਤਲਬ, ਜਿੰਨਾ ਬੇਵਕੂਫ ਇਹਨਾਂ ਨੇ ਬਣਾਇਆ ਪੰਜਾਬ ਦੇ ਲੋਕਾਂ ਨੂੰ, ਹੁਣ ਪੰਜਾਬ ਦੇ ਲੋਕ ਉਡੀਕਦੇ ਹੈ ਕਿ ਇਹ ਤਾਂ ਕਿਸ ਪ੍ਰਕਾਰ ਇਹਨਾਂ ਨੇ ਪੰਜਾਬ ਨੂੰ ਲੁੱਟਿਆ, ਬੇਵਕੂਫ ਬਣਾਇਆ। ਅੱਜ ਤੱਕ ਦੀਆਂ ਇਸ ਤੋਂ ਪਹਿਲਾਂ ਕਿਸੇ ਸਰਕਾਰ ਨੇ ਇਹੋ ਜਿਹੇ ਸੁਪਨੇ ਨਹੀਂ ਦਿਖਾਏ ਸੀ ਜੋ ਇਹਨਾਂ ਨੇ ਦਿਖਾਏ, ਔਰ ਅੱਜ ਪੰਜਾਬ ਨੂੰ ਕਿੰਨ੍ਹਾਂ ਹਾਲਾਤਾਂ 'ਚ ਲਿਆ ਕੇ ਇਹਨਾਂ ਲੋਕਾਂ ਨੇ ਖੜਾ ਕਰਤਾ। ਅੱਜ ਨਸ਼ਾ ਬੇਸ਼ੁਮਾਰ ਹੈ, ਲਾਅ ਐਂਡ ਆਰਡਰ ਦੀ ਸਥਿਤੀ ਬੇਕਾਬੂ ਹੈ ਔਰ ਪੰਜਾਬ ਦੇ ਆਰਥਿਕ ਸੰਕਟ ਬਹੁਤ ਵੱਡਾ ਹੈ। ਕੋਈ ਐਸੀ ਚੀਜ਼, ਇਨਫਰਾਸਟ੍ਰਕਚਰ ਨਹੀਂ ਬਣਾਇਆ ਗਿਆ। ਮੁਲਾਜ਼ਮ ਦੁਖੀ ਹੈ, ਵਪਾਰੀ ਦੁਖੀ ਹੈ, ਕਾਰੋਬਾਰੀ ਦੁਖੀ ਹੈ, ਜਿਹੜਾ ਕੰਮ ਕਰਨ ਵਾਲਾ ਵਿਅਕਤੀ ਉਹ ਦੁਖੀ ਹੈ, ਕਿਸਾਨ ਨੂੰ ਕੁੱਟਿਆ ਜਾ ਰਿਹਾ ਹੈ। ਇਹ ਕਹਿੰਦੇ ਸੀ ਕਿਸਾਨਾਂ ਦੀ ਸਰਕਾਰ ਬਣੇਗੀ, ਜਿਸ ਪ੍ਰਕਾਰ ਕਿਸਾਨਾਂ ਦੇ ਹਾਲਾਤ ਉਹ ਤੁਸੀਂ ਦੇਖ ਰਹੇ ਹੋ। ਸੋ ਕਹਿਣ ਦਾ ਮਤਲਬ ਇਹਨਾਂ ਤੋਂ ਕੋਈ ਵਰਗ ਸੁਖੀ ਨਹੀਂ। ਪੰਜਾਬ ਦਾ ਜੇ ਆਹ ਹਾਲਾਤ ਬਣਾਉਣ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਜ਼ਿੰਮੇਦਾਰ ਹੈ, ਮੁੱਖ ਮੰਤਰੀ ਸਾਹਿਬ ਜ਼ਿੰਮੇਦਾਰ ਹੈ। ਸੋ ਮੈਂ ਸਮਝਦਾ ਕਿ ਬਹੁਤ ਮਾੜੇ ਹਾਲਾਤ ਨੇ ਪੰਜਾਬ ਦੇ, ਔਰ ਸੱਚੇ ਪਾਤਸ਼ਾਹ ਕਿਰਪਾ ਕਰੇ ਕਿ ਇਹਨਾਂ ਨੂੰ ਜਲਦੀ ਚਲਦਾ ਕਰੇ। ਜੋ ਇਹਨਾਂ ਨੇ ਬਦਲਾਵ ਦਾ ਸੁਪਨਾ ਦਿਖਾਇਆ ਸੀ ਲੋਕਾਂ ਨੂੰ, ਬਦਲਾਵ ਆਏਗਾ, ਇੱਕ ਨਵੀਂ ਕ੍ਰਾਂਤੀ ਆਏਗੀ, ਅੱਜ ਪੰਜਾਬ ਦਾ ਬਦਹਾਲ ਕਰਕੇ ਰੱਖ ਦਿੱਤਾ ਇਹਨਾਂ ਲੋਕਾਂ ਨੇ।
ਕ੍ਰਾਂਤੀ ਦੀ ਗੱਲ ਕੀਤੀ ਸੀ, ਜਦੋਂ ਸਰਕਾਰ ਆਈ ਸੀ ਤਾਂ ਉਹਨਾਂ ਨੇ ਕਿਹਾ ਸੀ ਕਿ ਪੰਜਾਬ ਦੇ ਵਿੱਚ ਇੰਡਸਟਰੀ ਲਿਆਂਦੀ ਜਾਊਗੀ। ਟਾਟਾ ਨੇ ਪੇਸ਼ਕਸ਼ ਕੀਤੀ, ਪਰ ਉਹ ਵੀ ਉਹਦੀ ਵੀ ਹਾਲੇ ਤੱਕ ਜਿਹੜੀ ਸ਼ੁਰੂਆਤ ਨਹੀਂ ਹੋਈ ਇੰਡਸਟਰੀ ਦਾ ਜਿਹੜਾ।
ਦੇਖੋ ਬ੍ਰਦਰ, ਇੱਥੇ ਇੰਡਸਟਰੀ ਤਾਂ ਬਹੁਤ ਸਾਰੀ ਇੰਡਸਟਰੀ ਇੱਥੋਂ ਬੰਦ ਹੋ ਗਈ, ਬਹੁਤ ਸਾਰੀ ਚਲੀ ਗਈ। ਮੈਂ ਤਾਂ ਆਪ ਇਸ ਗੱਲ 'ਚ ਚਿੰਤਤ ਹੈ ਕਿ ਅਗਰ ਇੰਡਸਟਰੀ ਨਹੀਂ ਆਏਗੀ ਤਾਂ ਪੰਜਾਬ ਦੀ ਇਕਨੋਮੀ ਰਿਵਾਈਵ ਨਹੀਂ ਹੋਏਗੀ। ਅਗਰ ਇਕਨੋਮੀ ਰਿਵਾਈਵ ਨਹੀਂ ਹੋਏਗੀ ਤਾਂ ਪੰਜਾਬ ਦੇ ਵਿੱਚ ਅਨਇੰਪਲੋਇਮੈਂਟ ਵੱਧ ਜਾਏਗਾ। ਅਗਰ ਅਨਇੰਪਲੋਇਮੈਂਟ ਵੱਧ ਜਾਏਗਾ ਤਾਂ ਲੋਕ ਡਰੱਗਸ ਦੇ ਆਦੀ ਹੋ ਜਾਣਗੇ। ਅਗਰ ਡਰੱਗਸ ਦੇ ਲੋਕ ਆਦੀ ਹੋ ਕੇ ਉਹਨਾਂ ਨੂੰ ਓਨਾ ਪੈਸਾ ਨਹੀਂ ਬਣੇਗਾ ਤਾਂ ਲੋਕ ਫਿਰ ਗੈਂਗਸਟਰ 'ਚ ਇਨਵੋਲਵਮੈਂਟ ਵਧਾ ਕੇ ਪੈਸੇ ਉੱਥੋਂ ਲੈ ਕੇ ਤੇ ਆਪਦਾ ਡਰੱਗਸ ਲਿਆ ਕਰਨਗੇ। ਇਹ ਸਾਰਾ ਸਿਸਟਮ ਇੱਕ ਨੈਟਵਰਕਿੰਗ ਹੈਗੀ ਹੈ। ਜੇ ਘਰ ਦੇ ਵਿੱਚ ਸਾਰਾ ਸਮਾਨ ਹੋਵੇ ਤਾਂ ਫਿਰ ਲੜਾਈ ਨਹੀਂ ਹੁੰਦੀ। ਸੋ ਪੰਜਾਬ ਇਕਨੋਮਿਕਲੀ ਜਿਹੜਾ ਮਰਦਾ ਜਾ ਰਿਹਾ because of industry. ਹੁਣ ਜ਼ਮੀਨਾਂ ਮਹਿੰਗੀਆਂ ਹੋ ਗਈਆਂ ਬਹੁਤ ਸਾਰੀਆਂ, ਜਿਹੜੀਆਂ ਸਿੰਗਲ ਵਿੰਡੋ, ਉਹਨਾਂ ਨੂੰ ਉੱਥੇ ਕੋਈ ਉਹਨਾਂ ਦੀ ਇੰਡਸਟਰੀ ਦੀ ਆਵਾਜ਼ ਸੁਣਨ ਵਾਲਾ ਨਹੀਂ, ਕੋਈ ਇੰਡਸਟਰੀ ਪਾਲਿਸੀ ਹੈ ਨਹੀਂਗਾ, ਕੋਈ ਪਲੈਨਿੰਗ ਹੈ ਨਹੀਂ ਗੀ। ਟੈਰਿਫ ਲੱਗਿਆ ਤਾਂ ਇੰਡਸਟਰੀ ਸਾਡੀ ਜਿਹੜੀ ਛੋਟੀ ਇੰਡਸਟਰੀ ਸੀ ਉਹਦਾ ਤਾਂ ਬਹੁਤ ਮਾੜਾ ਹਾਲ ਹੋ ਗਿਆ, ਜਿਹਨੂੰ ਐਮਐਸਐਮਈ ਕਹਿੰਦੇ ਆ। ਸਾਡੇ ਹੁਣ ਸਾਈਕਲ ਬਣਦਾ ਲੁਧਿਆਣੇ ਦੇ ਵਿੱਚ। ਹੁਣ ਸਾਈਕਲ ਇੰਡਸਟਰੀ ਚਾਈਨਾ ਤੋਂ ਬਾਅਦ ਹਿੰਦੁਸਤਾਨ ਕੋਲੇ ਹੈ, ਲੇਕਿਨ ਸਾਡੀ ਇੰਡਸਟਰੀ ਵਾਸਤੇ ਕੋਈ ਪਾਲਿਸੀ ਨਹੀਂ ਬਣ ਰਹੀ, ਨਾ ਉਹਨਾਂ ਨੂੰ ਕਿਸੇ ਤਰੀਕੇ ਦੀ ਮਦਦ ਕੀਤੀ ਜਾ ਰਹੀ ਹੈ, ਉਹ ਬੈਠਦੀ ਜਾ ਰਹੀ ਹੈ। ਸੋ ਕਹਿਣ ਦਾ ਮਤਲਬ ਵੀ ਕੋਈ ਵਿਜ਼ਨ ਹੈ ਨਹੀਂ ਸੀਗਾ ਆਮ ਆਦਮੀ ਪਾਰਟੀ ਦਾ, ਸਿਰਫ ਬਦਲਾਖੋਰੀ ਦੀ ਨੀਤੀ ਦੇ ਨਾਲ ਤੇ ਐਵੇਂ ਹਾਸੇ ਮਜ਼ਾਕ ਨਾਲ ਅੱਜ ਸਵਾ ਚਾਰ ਸਾਲ ਟਪਾਤੇ ਹੈ।
ਵਿਧਾਨ ਸਭਾ ਦੀ ਗੱਲ ਕਰਾਂਗੇ, ਪੰਜਾਬ ਦੇ ਵਿੱਚ ਪਹਿਲਾਂ ਵੀ ਸਰਕਾਰਾਂ ਰਹੀਆਂ ਨੇ, ਅਕਾਲੀ ਦਲ ਦੀ ਸਰਕਾਰ ਰਹੀ ਹੈ, ਕਾਂਗਰਸ ਦੀ ਸਰਕਾਰ ਰਹੀ ਹੈ, ਤਾਂ ਇਸ ਸਾਰਿਆਂ ਨੇ ਲਾਈਵ ਕੀਤਾ ਸੀ ਵਿਧਾਨ ਸਭਾ ਨੂੰ, ਪਰ ਉੱਥੇ ਵੀ ਜਿਹੜਾ ਹੈਗਾ ਕਈ ਚੀਜ਼ਾਂ ਦਿਖਾਈਆਂ ਨਹੀਂ ਜਾਂਦੀਆਂ। ਤੁਸੀਂ ਵੀ ਵਿਧਾਨ ਸਭਾ ਦੇ ਵਿੱਚ ਹੁੰਦੇ ਹੋ, ਤੇ ਕੀ ਉਹ ਵਿਧਾਨ ਸਭਾ ਨੂੰ ਲਾਈਵ ਕਰਨ ਦਾ ਕੋਈ ਆਮ ਲੋਕਾਂ ਨੂੰ ਜਾਂ ਜਾਂ ਕਿਸੇ ਨੂੰ ਹੋਰ ਕੋਈ ਲਾਭ ਹੋਇਆ ਜੋ ਲਾਈਵ ਕਰਦੇ ਆ?
ਉਹ ਦੇਖੋ ਜੀ, ਇਹ ਤਾਂ ਦੇਸ਼ ਦੇ ਵਿੱਚ ਹੀ ਚੱਲਦਾ, ਪਾਰਲੀਮੈਂਟ ਦੇ ਵਿੱਚ ਹੀ ਐਂ ਕੰਮ ਕਰਦੇ ਆ ਇਹ, ਤੇ ਵਿਧਾਨ ਸਭਾ ਦੇ ਵਿੱਚ ਤਾਂ ਜਮਾਂ ਇਹਨਾਂ ਨੇ ਧੱਜੀਆਂ ਉਡਾਤੀਆਂ। ਜਾਂ ਸਪੀਕਰ ਦਿਖਦਾ ਜਾਂ ਮਾਨ ਸਾਹਿਬ ਵੇਖਦੇ, ਦੂਜਾ ਤਾਂ ਵੇਖਦਾ ਹੀ ਕੋਈ ਨਹੀਂ। ਪਹਿਲੀ ਗੱਲ ਤਾਂ ਜੇ ਕੋਈ ਦੂਜਾ ਬੋਲਦਾ ਵੀ ਉਹਨੂੰ ਐ ਦੂਰੋਂ ਵਿਖਾਉਂਦੇ, ਉਹ ਵੇਖਦਾ ਹੀ ਨਹੀਂ ਵੀ ਬੋਲ ਕੌਣ ਰਿਹਾ, ਵੀ ਰਾਜਾ ਵੜਿੰਗ ਬੋਲ ਰਿਹਾ ਕਿ ਪ੍ਰਤਾਪ ਸਿੰਘ ਬਾਜਵਾ ਬੋਲ ਰਿਹਾ ਕਿ ਕੋਈ ਹੋਰ ਬੋਲ ਰਿਹਾ। ਫਿਰ ਉਹਦੀ ਆਵਾਜ਼ ਘਟਾਉਂਦੇ ਆ ਵੀ ਇਹਨਾਂ ਦੀ ਆਵਾਜ਼ ਠੀਕ ਨਾ ਲੱਗੇ। ਫੇਰ ਜੇ ਕੋਈ ਇਧਰੋਂ ਗੱਲ ਕਹਿੰਦੇ, ਦੂਜੇ ਦੀ ਗੱਲ ਕੈਮਰਾ ਚੱਕ ਦਿੰਦੇ, ਇੱਧਰ ਲਾ ਦਿੰਦੇ ਆ। ਲੋਕਾਂ ਨੂੰ ਲੱਗਦਾ ਕਿ ਇਹ ਬੋਲਦਾ ਹੀ ਨਹੀਂ ਕਾਂਗਰਸੀ ਜਾਂ ਕੋਈ ਹੋਰ ਵਿਅਕਤੀ। ਬੋਲਦੇ ਤਾਂ ਸਾਰੇ, ਕੋਈ ਸੁਣਨ ਹੀ ਨਹੀਂ ਦਿੰਦਾ। ਬਹੁਤ ਸਾਰੇ ਟੈਲੀਵਿਜ਼ਨਸ ਦਾ ਵੀ ਇਹ ਕੰਮ ਹੋ ਗਿਆ, ਜਿਹੜੇ ਟੀਵੀ ਐਡਵਰਟਾਈਜ਼ਮੈਂਟ ਨਾਲ ਚੱਲਦੇ ਆ, ਉਹ ਕਹਿੰਦੇ ਵੀ ਨਾ ਬਈ ਵਿਖਾਉਣਾ ਹੀ ਨਹੀਂਗਾ ਆਪੋਜੀਸ਼ਨ।
ਵੜਿੰਗ ਸਾਹਿਬ, ਅ, ਬਾਜਵਾ ਸਾਹਿਬ ਦੇ ਟਵੀਟ ਨੂੰ ਲੈ ਕੇ ਅ, ਸਿਆਸਤ ਗਰਮਾਈ ਹੋਈ ਆ। ਉੱਥੇ ਚੀਮਾ ਸਾਹਿਬ ਦਾ ਕਹਿ- ਕਹਿਣਾ ਕਿ ਜੇ ਮਾਫੀ ਨਾ ਮੰਗੀ ਤਾਂ ਕਾਰਵਾਈ ਲਈ ਤਿਆਰੀ।
ਉਹ ਪਤਾ ਨਹੀਂ ਭਰਾਵਾ, ਇਹ ਸਾਨੂੰ ਤਾਂ ਲੈ ਕੇ ਗਰਮਾਏ ਹੀ ਰਹਿੰਦੇ ਆ ਇਹ ਆਮ ਆਦਮੀ ਪਾਰਟੀ ਵਾਲੇ। ਹਰੇਕ ਗੱਲ ਤੇ ਸਾਨੂੰ ਕਹਿਣਗੇ ਮਾਫੀ ਮੰਗ ਲਓ। ਮੇਰੇ ਕਹਿਣ ਦਾ ਮਤਲਬ ਹੈ, ਮੈਂ ਤਾਂ ਵੇਖਿਆ ਨਹੀਂ ਬਾਜਵਾ ਸਾਹਿਬ ਦਾ ਟਵੀਟ ਕੀ ਹੈ, ਪਰ ਜਿਹੜਾ ਗਰਮਾਈ ਵਾਲੀ ਗੱਲ ਆ ਉਹ ਤਾਂ ਝਾੜੂ ਹਮੇਸ਼ਾ ਹੀ ਗਰਮਾਇਆ ਰਿਹਾ।
ਜੋ ਇਸ ਵੇਲੇ ਚਾਹੇ ਉਹ ਮਜ਼ਦੂਰ ਵਰਗ ਹੋ, ਟੀਚਰ ਹੋ ਜਾਂ ਮੀਡੀਆ ਹੋ, सब के ऊपर अत्याचार जड़ा जरूरत से ज़्यादा कर रही है। एक ये मीडिया वाले लोग थे जिन्होंने इन आदमियों को अच्छे समझ के, इनको सच्चे समझ के इनका साथ दिया, इनकी सरकार बनाने में पूरी मदद की। और जब मीडिया को लगा कि ये लोग झूठे हैं, ये फरेब करते हैं, तो उनको सच उजागर करने के लिए मीडिया ने जब इनके खिलाफ कदम उठाने शुरू किए तो ये मीडिया का दुश्मन बन गया है। चाहे कोई पत्रकार हो, चाहे प्रिंट मीडिया हो, इलेक्ट्रिक मीडिया हो, सबके ऊपर इन्होंने दबाव बनाना शुरू कर दिया है। ये लोग चाहते हैं कि इनके जो झूठ है, फरेब हैं, वो लोगों के सामने ना आए, इसीलिए ये मीडिया के ऊपर दबाव बना रहे हैं। लेकिन मेरे देखने में आया है कि जो पंजाब केसरी और जगबानी वाला जो अदारा है वो इनके सामने झुकने के लिए तैयार नहीं हो रहे। सो मैं जहां एक तरफ जगबानी और पंजाब केसरी के पत्रकारों की और उनके स्टाफ की, उनके प्रबंधकों की इस बात के लिए श्लाघा करता हूं कि वो इनके जुल्म के आगे झुक नहीं रहे, सच की आवाज़ को दुनिया के सामने ला रहे हैं। वहीं दूसरी तरफ मैं भगवंत मान सरकार की घोर निंदा करता हूं कि ये जो काम कर रहे हैं बिल्कुल गलत कर रहे हैं। आप मीडिया को या लोगों को नहीं दबा सकते हैं, ना ये दबने वाले लोग हैं। अगर ये लोग आपकी सरकार बनाने में योगदान पा सकते हैं तो आज वो दिन दूर नहीं है कि जब यही मीडिया और ये पंजाब के लोग आपकी सरकार के पतन के कारण भी बन सकते हैं। फिर आप देखोगे कि ये क्या हो गया है। सो आपको होश में आना चाहिए। ये ये जुल्म कर रहे हो मीडिया के ऊपर, लोगों के ऊपर या मजदूर वर्ग के ऊपर, टीचरों के ऊपर, इसके ऊपर रोकथाम लाइए और अच्छे शासक बनने का काम कीजिए। नहीं तो एक दो साल रह गया है, आप देखना आज तो आप झूठे मुकदमे बना के लोगों को जेल में डालने का काम कर रहे हैं। वो दिन दूर नहीं जब आप भी जेलों में ही ऐसे ही बैठेंगे तो फिर आप बोलेंगे भी हमारे ऊपर झूठे मुकदमे बन रहे हैं। अगर आज कुछ गलत कर रहे हैं तो उस गलत कामों का नतीजा भुगतने के लिए भी तैयार रहना। मैं एक दफ़ा फिर जगबानी और पंजाब केसरी के स्टाफ का धन्यवाद करता हूं कि वो सच के ऊपर पहरा दे रहे हैं और ऐसे ही पहरा देते रहना। ये जो सरकारें होती है, आती है, जाती है, लेकिन आपने सच के साथ खड़े रहना जो आज आप कर रहे हो, इसकी जितनी भी सराहना की जाए।
ਵੀ ਉਹ ਉਸ ਹਾਲਤ ਦੇ ਵਿੱਚ ਸਾਨੂੰ ਇਹਨਾਂ ਨੇ ਲਿਆ ਕੇ ਖੜ੍ਹਾ ਕਰਤਾ, ਕਿਉਂਕਿ ਬਹੁਤ ਛੋਟੀ ਗੱਲ ਸੀ, ਇਹ ਮੰਨੀ ਜਾ ਸਕਦੀ ਸੀ। ਉਸ ਹਾਲਤ 'ਚ ਲਿਆ ਕੇ ਖੜ੍ਹਾ ਕੀਤਾ, ਜਿਹਦੇ ਕਰਕੇ ਸਾਡੀ ਮਜਬੂਰੀ ਹਾਲਤ ਦੇ ਵਿੱਚ ਸਾਨੂੰ ਅੱਗੇ ਵਧਣਾ ਪਿਆ। ਅਸੀਂ ਇੰਨੀ ਵੀ ਛੋਟ ਦਿੱਤੀ ਵੀ ਅਸੀਂ ਬ- ਬਠਿੰਡੇ ਦੇ ਸੈਕਟਰੀਏਟ ਤੋਂ ਸੈਕਟਰੀਏਟ ਤੋਂ ਪੱਚੀ ਕਿਲੋਮੀਟਰ ਪਿੱਛੇ ਇਕੱਠੇ ਹੋਣ ਦਾ ਫੈਸਲਾ ਕੀਤਾ ਸੀ, ਜਿਹਦੇ ਕਰਕੇ ਅਸੀਂ ਸਮਾਂ ਦਿੱਤਾ ਸੀ ਵੀ ਤੁਸੀਂ ਸੋਚੋ ਆਪਦਾ ਤੇ ਸੈਲਫ ਕਰੋ। ਪਰ ਇਹਨਾਂ ਨੇ ਉਹ ਵੀ ਨਾ ਮਨਜ਼ੂਰ ਕਰਕੇ, ਜਿਹਨੇ ਘਰਾਂ ਚੋਂ ਬੰਦ ਨਿਕਲਣ ਤੋਂ ਪਹਿਲਾਂ ਰੇਡਾਂ ਕਰਕੇ ਬੰਦ ਕਰਕੇ ਤੇ ਜ਼ਿਲ੍ਹਿਆਂ ਦੇ ਵਿੱਚ ਪੁਲਿਸਾਂ ਫੋਰਸਾਂ ਲਾ ਕੇ ਰੋਕਣ ਦੀ ਜਿਹੜੀ ਘਟਨਾ ਕੀਤੀ ਹੈ, ਉਹਦੇ ਵਿੱਚੋਂ ਜਿਹੜੀ ਕੱਲ੍ਹ ਜਿਹੜੀ ਲਾਠੀਚਾਰਜ ਉਹ ਕਾਰਨ ਬਣਿਆ ਉਹਦਾ। ਅਤੇ ਦੂਜੀ ਜਿਹੜੀ ਗੱਲ ਹੈਗੀ ਹੈ, ਅ, ਅਗਲਾ ਪ੍ਰੋਗਰਾਮ ਜਿਹੜਾ ਬਣਿਆ ਹੋਇਆ ਉਹ ਉਹਦੇ 'ਚ ਇਹ ਸੀ ਵੀ ਸਾਡੀ ਪਹਿਲਾਂ ਤੈਅ ਹੋ ਗਈ ਸੀ ਵੀ ਅਸੀਂ ਉਹ ਸਮਾਂ ਮੰਗਦੇ ਸੀ ਕੁਛ, ਜਿਹਦੇ ਕਰਕੇ ਸਾਡਾ ਅਸੀਂ ਅੜੇ ਸੀ, ਅਸੀਂ ਤਿੰਨ ਦਿਨ ਦੇ ਵਿੱਚ ਇਹ ਮਸਲੇ ਦਾ ਹੱਲ ਕਰੋ, ਉਹ ਕੁਝ ਦਿਨ ਵੱਧ ਮੰਗਦੇ ਸੀ, ਜਿਹਦੇ ਕਰਕੇ ਅੱਜ ਅਸੀਂ ਵਿਚਾਰ ਚਰਚਾ ਕੀਤੀ ਹੈ ਵੀ ਐਪਲੀਕੇਸ਼ਨ ਨੂੰ ਉਹਨਾਂ ਨੇ ਕਿਹਾ ਸੀ ਵੀ ਲਵਾਓ ਐਪਲੀਕੇਸ਼ਨ, ਅਸੀਂ ਥਾਣੇ ਥਾਣੇ ਦੇ ਦਿੱਤੀ ਹੈ ਅਤੇ ਉਹਦੇ ਕਰਕੇ ਅਸੀਂ ਉਹਨਾਂ ਨੂੰ ਚੌਦਾਂ ਤਰੀਕ ਤੱਕ ਦਾ ਅਸੀਂ ਦੇਖਿਆ ਵੀ ਸਮਾਂ ਦੇਵਾਂਗੇ, ਫਿਰ ਅਸੀਂ ਪੰਜ ਮੈਂਬਰੀ ਬਿਠਾ ਕੇ ਅਗਲੇ ਐਕਸ਼ਨ ਪ੍ਰੋਗਰਾਮ ਦਾ ਐਲਾਨ ਕਰਾਂਗੇ।
ਚੌਦਾਂ ਤਰੀਕ ਨੂੰ ਅਗਲਾ ਐਕਸ਼ਨ।
ਕਿਹੜੇ ਕਿਹੜੇ ਬੰਦੇ ਸੀਗੇ ਉਹਦੇ ਵਿੱਚ?
ਚੌਦਾਂ ਨੂੰ ਤੈਅ ਕਰਾਂਗੇ ਜੀ।
ਜਿਹਨੇ ਅਹ, ਤੁਹਾਡੇ ਨਾਲ ਗੱਲਬਾਤ ਕੀਤੀ ਸੀ, ਕੌਣ ਕੌਣ ਸੀ ਉਹ?
ਅਸੀਂ ਜਦੋਂ ਗੱਲ ਕੀਤੀ ਹੈ ਜੀ, ਉਹਦੇ ਵਿੱਚ ਏਡੀਜੀਪੀ ਇੰਟੈਲੀਜੈਂਸੀ ਤੇ ਡੀਸੀ ਬਠਿੰਡਾ, ਐਸਐਸਪੀ ਬਠਿੰਡਾ ਤੇ ਇੰਟੈਲੀਜੈਂਸ ਦੇ ਡੀਐਸਪੀ ਗੁਰਪ੍ਰੀਤ ਸਿੰਘ,
ਉਹ
ਚੌਦਾਂ ਨੂੰ ਚੌਦਾਂ ਨੂੰ ਜਿਹੜਾ
ਮੈਂ ਤੇ ਝੰਡਾ।
ਉਹ ਟੈਲੀ ਪੁਲਿਸ ਦਾ ਪੁਲਿਸ ਦਾ
ਚੌਦਾਂ ਨੂੰ ਜਿਹੜਾ ਐਲਾਨ ਹੋਣਾ ਹੈ, ਉਹ ਮੌਕੇ ਦਾ ਐਲਾਨ ਹੋਊਗਾ ਜਾਂ ਕੋਈ ਅੱਗੇ ਟਾਈਮ ਰੱਖਿਆ ਜਾਊਗਾ?
ਐਸਐਸਪੀ ਦਾ ਰੀਡਰ ਹੈ ਉਹ।
ਹਾਂਜੀ,
ਐਸਐਸਪੀ ਦਾ ਰੀਡਰ ਹੈ।
ਚੌਦਾਂ ਨੂੰ ਜਿਹੜਾ ਐਲਾਨ ਕਰੋਗੇ, ਉਹ ਮੌਕੇ ਦਾ ਐਲਾਨ ਹੋਣਾ ਜਾਂ ਅੱਗੇ ਕੋਈ ਟਾਈਮ ਰੱਖਿਆ ਜਾਊਗਾ?
ਇਹ ਤਾਂ ਉੱਥੇ ਵਿਚਾਰਾਂਗੇ ਨਾ। ਹੁਣ ਹੁਣ ਤਾਂ ਸਰਕਾਰ ਦਾ ਰਵੱਈਆ ਕੀ ਆਉਂਦਾ, ਸਰਕਾਰ ਦੇ ਰਵੱਈਏ ਨੂੰ ਦੇਖ ਕੇ ਆਓ ਤਾਂ ਐਕਸ਼ਨ ਹੋਣਾ।
ਉੱਥੇ ਵਿਚਾਰਾਂਗੇ ਨਾ ਜੀ ਮੀਟਿੰਗ ਦੇ ਵਿੱਚ। ਉਦੋਂ ਤਾਂ ਅਸੀਂ ਜਦੋਂ ਜੇ ਰਵੱਈਏ ਦੇ ਉੱਤੇ ਸਾਨੂੰ ਅਸੀਂ ਜਦੋਂ ਤੁਹਾਡੀ ਪ੍ਰੈਸ ਕਾਨਫਰੰਸ ਉਹਦੀ ਬੁਲਾਵਾਂਗੇ, ਅਸੀਂ ਕੋਈ ਨਵਾਂ ਐਕਸ਼ਨ ਦੇਵਾਂਗੇ।
ਜੇ ਉਹ ਚੌਦਾਂ ਤੱਕ ਹੱਲ ਕਰਦਾ ਤਾਂ ਫਿਰ ਉਹ ਜਿਹਾ ਹੋਊਗਾ,
ਅ,
ਜਿਹੜਾ ਧਰਨੇ ਦੌਰਾਨ
ਜੇ ਚੌਦਾਂ ਤੱਕ ਹੱਲ ਨਹੀਂ ਕਰਦੇ ਫਿਰ ਉਹ ਜਿਹਾ ਸੋਚਿਆ ਜਾਊਗਾ।
ਜਿਹੜੇ ਧਰਨੇ ਦੌਰਾਨ ਗ੍ਰਿਫਤਾਰੀਆਂ ਵੀ ਕੀਤੀਆਂ ਗਈਆਂ ਕਿਸਾਨਾਂ ਦੀਆਂ, ਲਾਠੀਚਾਰਜ ਵੀ ਕੀਤਾ ਗਿਆ ਗਾ, ਗੋਲੇ ਵੀ ਸੁੱਟੇ ਗਏ, ਕਿਵੇਂ ਦੇਖਦੇ ਆ ਪੰਜਾਬ ਦੇ ਅੰਦਰ ਕਿਸਾਨਾਂ ਤੇ ਇਹ ਜਿਹਾ ਹੋਣਾ?
ਇਹ ਤਾਂ ਜੀ ਮੁੱਖ ਮੰਤਰੀ ਜਵਾਬ ਦੇ ਸਕਦੇ ਨੇ ਕਿ ਜਿਹੜਾ ਕਹਿੰਦਾ ਸੀ, ਸਾਨੂੰ ਐ ਲੱਗਿਆ ਜਿਹੜਾ ਮੁੱਖ ਮੰਤਰੀ ਨੇ ਪਹਿਲਾਂ ਕਿਹਾ ਸੀ ਵੀ ਮੈਂ ਧਰਨੇ ਨਹੀਂ ਲੱਗਣ ਦਿੰਦਾ, ਉਹ 'ਚ ਸਾਨੂੰ ਤਾਂ ਐ ਲੱਗਿਆ ਵੀ ਇਹ ਸਮੱਸਿਆਵਾਂ ਦਾ ਹੱਲ ਕੱਢੂਗਾ।
ਇਹ ਤਾਂ ਦੂ ਇਹ ਤਾਂ ਦੂਜੀ ਵਾਰ ਡਿੱਗ ਪਏ ਜੀ ਸਾਡੇ ਤੇ।